ਆਪਣੇ ਸਾਡੇ ਐਸਪੀ ਸਾਹਿਬ ਦਾ ਇਹਦੇ ਵਿੱਚ ਬੇਸਿਕਲੀ ਪਟਿਆਲਾ ਪੁਲਿਸ ਕੋਲੋਂ ਮਾਨਯੋਗ ਡੀਜੀਪੀ ਸਾਹਿਬ ਦੀ ਡਾਇਰੈਕਸ਼ਨ ਹੈਗੀ ਹੈ ਡੀਆਈਜੀ ਬਾਰਡਰ ਦੀ ਉਸੇ ਦੇ ਤਹਿਤ ਅਸੀਂ ਪਟਿਆਲਾ ਦੇ ਵਿੱਚ ਜਿਹੜੇ ਚਾਰ ਸਬੂਰਜਸ ਲੱਗੇ ਨੇ ਉੱਥੇ ਲੋਕ ਮਿਲਨੀ ਦਾ ਆਯੋਜਨ ਕਰ ਰਹੇ ਨੇ ਤਾਂ ਉਸੇ ਲਈ ਦੇ ਵਿੱਚ ਅੱਜ ਅਸੀਂ ਜਿਹੜਾ ਪਟਿਆਲਾ ਸ਼ਹਿਰ ਹੈ ਜਿਹੜਾ ਸਬੂਰਜਨ ਪਟਿਆਲਾ ਹੈ ਤਾਂ ਇੱਥੇ ਅੱਜ ਅਸੀਂ ਲੋਕ ਮਿਲਲੀ ਕਰਾਈ ਹੈਗੀ ਇਹਦੇ ਵਿੱਚ ਵੱਖ-ਵੱਖ ਜਿਹੜੀ ਆਰਗੇਨਾਈਜੇਸ਼ਨਸ ਹੈ ਸੰਸਥਾਏ ਹਨ ਉਹਨਾਂ ਦੇ ਜਿਹੜੇ ਲੀਡਰਸ ਹੈ ਰਿਪਰੈਜ਼ੈਂਟੇਟਿਵਸ ਹੈ ਡਿਫਰੈਂਟ ਐਨਜੀਓਸ ਹੈ ਕਿਤੇ ਨਾ ਕਿਤੇ ਪੂਰੇ ਬਟਾਲਾ ਦੀ ਇੱਥੇ ਰਿਪਰੈਜ਼ੈਂਟੇਸ਼ਨ ਸੀਗੀ ਤਾਂ ਇੱਥੇ ਸਾਰਿਆਂ ਦੇ ਨਾਲ ਗੱਲਬਾਤ ਹੋਈ ਆਈਡੀਆ ਇਹ ਸੀਗਾ ਕਿ ਲੋਕਾਂ ਨੂੰ ਬੇਸਿਕਲੀ ਜ਼ਿਆਦਾ ਪਤਾ ਹੁੰਦਾ ਹੈ ਗਰਾਊਂਡ ਦਾ so that ਲੋਕਾਂ ਦੀ ਕਿਹੜੀ ਸਮੱਸਿਆਏ ਹੈ ਕਿਹੜੀ ਗ੍ਰਿਵਾਂਸਸ ਹੈ ਤਾਂ ਉਹਦਾ ਪੂਰਵ ਪ੍ਰਸ਼ਾਸਨ ਨੂੰ 1 ਟੂ 1 ਜਾਨੂੰ ਪਤਾ ਲੱਗ ਜਾਵੇ ਸੋ ਥੈਟ ਆਪਾਂ ਉਹਦਾ ਨਿਪਟਾਰਾ ਕਰ ਸਕੀਏ ਤਾਂ ਹੁਣ ਜਿਵੇਂ ਸਾਡੀ ਗਲਵਾਥ ਹੋ ਰਹੀ ਸੀਗੀ ਅਕੋਨ ਜਿਹੜੇ ਮਸਲੇ ਆਗੇ ਨੇ ਜਿਵੇਂ ਟ੍ਰੈਫਿਕ ਰਿਲੇਟਿਡ ਇਸ਼ੂਸ ਹੈ ਜਾਂ ਲੋਕਾਂ ਨੂੰ ਕੋਈ ਥਾਣੇ ਦੇ ਵਿੱਚ ਮੁਸ਼ਕਿਲਾਂ ਪੇਸ਼ ਆਂਦੇ ਹੈ ਤਾਂ ਉਹ ਅਲੱਗ-ਅਲੱਗ ਜਿਹੜੇ ਪੁਆਇੰਟਸ ਹੈਗੇ ਨੇ ਪਬਲਿਕ ਨੇ ਸਾਨੂੰ ਮੂਵ ਕਰਾ ਲਏ ਤਾਂ ਅਸੀਂ ਫਰਦਰ ਫਿਰ ਇਹਨਾਂ ਡੈਲੀਗੇਟ ਕਰਕੇ ਆਫਸਰਸ ਰਾਹੀਂ ਇਹ ਜਿਹੜੇ ਮਸਲੇ ਹੈ ਹੱਲ ਕਰਾਵਾਂਗੇ ਸਰ ਜੀ ਜਿਹੜੀ ਅੱਜ ਪਬਲਿਕ ਮੀਟ ਹੋਈ ਹੈ ਕੀ ਇਹ ਰੈਗੂਲਰ ਜਾਰੀ ਰਹੇਗੀ ਕਿ ਜਾਂ ਫਿਰ ਅੱਜ ਦੀ ਇੱਕ ਕੰਸੈਪਟ ਸੀ ਇਹ ਕਰਤਾ ਹੈ ਫਿਲਹਾਲ ਸਾਡਾ ਇਹ ਪਲਾਨ ਹੈ ਕਿ ਜਿਹੜੇ ਹੋਰ ਵੀ ਸਬਡਿਵੀਜ਼ਨਸ ਹੈਗੇ ਨੇ ਜਿਵੇਂ 10 ਡੇਰਾ ਬਾਬਾ ਨਾਨਕ ਫਤੇੜਕੜ ਚੋੜੀਆਂ ਸ਼੍ਰੀ ਹਰਗੋਬਿੰਦਪੁਰ ਸਾਹਿਬ ਉੱਥੇ ਵੀ ਅਸੀਂ ਕਰਾਂਗੇ ਐਂਡ ਆਫਟਰ ਸਮ ਟਾਈਮ ਇਸ ਚੀਜ਼ ਨੂੰ ਇੰਪਰੂਵ ਕਰਕੇ ਦੈਨ ਵਿਲ ਡੂ ਇਟ ਅਗੇਨ ਸੋ ਥੈਟ ਇੱਕ ਕੰਟੀਨਿਊਸ ਫੀਡਬੈਕ ਮੈਕੈਨਿਜ਼ਮ ਰਹੇ ਲੋਕਾਂ ਵਰ ਕੋਲਿਸ ਦੇ ਵਿਚਕਾਰ ਸਰ ਅੱਜ ਜਿਹੜੀ ਪੀਪਲਸ ਰੈਸ ਮੈਚਿੰਗ ਚੋਰੀ ਪੁਲਿਸ ਦੀ ਨਾ ਕਾਰਵਾਈ ਕਰਨ ਦੀ ਗੱਲ ਵੀ ਗਈ ਹੈ ਇਸ ਨੂੰ ਕਿੱਦਾਂ ਇੰਪਰੂਵ ਕੀਤਾ ਜਾਏਗਾ यही बेसिकली मुद्दा यही सगा कि लोग जोड़े फेस कर रहे जो इशूज़ है क्राइम रिलेटेड जो इशूज़ है वो पुलिस तक वन टू वन पहुँच सकी एक स्ट्रैटेजी असी बनाई है विद रिस्पैक्ट टू डॉमीनेंस एंड विजिबिलिटी ऑफ द पुलिस फोर्स या बाकी कुछ केसिस साढ़े रहते हैं जिसे ट्रेस होट वाले हैं तो टीम्स बहुत कंपीटेंट है दे आर डूइंग गुड वर्क तो विल ट्रेस द केसिज़ एंड पट्रोलिंग और, और विजिबिल वाला फैक्टर ਉਹਨੂੰ ਇਨਕਰੀਸ ਕਰਕੇ ਆਪਾਂ ਇਹਦੇ ਤੇ ਥਲ ਪਾਵਾਂਗੇ ਨਸ਼ੇ ਦਾ ਵੀ ጉዳ ਬੜਾ ਗਹਿਮ ਰਿਹਾ ਕਿ ਨਸ਼ਾ ਬਹੁਤ ਜ਼ਿਆਦਾ ਹੋ ਗਿਆ ਪੁਲਿਸ ਬੇਸ਼ੱਕ ਆਪਣਾ ਕੰਮ ਕਰਦੀ ਪਰ ਨਸ਼ਾ ਬਹੁਤ ਜ਼ਿਆਦਾ ਹੈ ਇਸ ਨੂੰ ਰੋਕਣ ਦੀ ਕੋਸ਼ਿਸ਼ ਵਿੱਚ ਅਸੀਂ ਤਿਆਰ ਕੀਤਾ ਕਿ ਨਸ਼ੇ ਦੀ ਜਿਹੜੀ ਸਮੱਸਿਆ ਹੈ ਉਹਦੇ 'ਚ ਆਲਰੇਡੀ ਅਸੀਂ ਜਿਵੇਂ ਪਿੱਛੇ ਵੀ ਇੱਕ ਐਸੀ ਫਲੈਗਮਾਰਕਸ ਐਂਡ ਕਾਸੋ ਆਪਰੇਸ਼ਨਸ ਚ ਚੱਲੇ ਪਏ ਸਾਡੇ ਤਾਂ ਬਾਕੀ ਅਸੀਂ ਡੇਟਾ ਨੂੰ ਜਿਹੜਾ ਪੁਰਾਣਾ ਹਿਸਟੋਰੀਕਲ ਡੇਟਾ ਹੈ ਪਿਛਲੇ 10 ਸਾਲਾਂ ਤੋਂ ਵਿੱਚ ਜਿਹੜੇ ਕਮਰਸ਼ੀਅਲ ਕੇਸਸ ਦੇ ਮਕਦਮੇ ਦਰਜ ਹੋਏ ਸੀ ਇਹ ਬਟਾਲੇ ਦੇ ਵਿੱਚ ਕਰੀਬਨ 170 ਕੇਸਿਸ ਸੀਗੇ ਉਹਦੇ ਵਿੱਚ ਜਿੰਨੇ ਸਾਰੇ ਬੰਦੇ ਹੈ ਵੀ ਹੁਣ ਸਟਾਰਟ ਜਿਹੜੇ ਰੈਜ਼ੀਡੈਂਟਸ ਹੈ ਬਟਾਲਾ ਜ਼ਿਲ੍ਹੇ ਦੇ ਦਾ ਉਹਨਾਂ ਦੀ ਸਾਰਿਆਂ ਦੀ ਅਸੀਂ ਜਿਹੜੀ ਪ੍ਰਾਪਰਟੀ ਹੈ ਉਹ ਫ੍ਰੀਜ਼ ਕਰਾ ਰਹੇ ਵਿਦ ਅ ਕੰਪੀਟੈਂਟ ਅਥਾਰਟੀ ਤੋਂ ਉਹ ਜਿਹੜੇ ਪ੍ਰੋਪੋਜ਼ਲਸ ਹੈ ਉਹ ਜਾਰੀ ਹੈ ਐਂਡ ਸਮ ਟਾਈਮ ਉਹ ਪਰਫਾਰਮੈਂਸ ਤੁਹਾਡੇ ਸਾਹਮਣੇ ਸੇ ਰੱਖਾਣਾ ਜਿਹੜਾ ਨਸ਼ੇ ਦਾ ਮੁੱਦਾ ਚੱਲਦਾ ਹੈ ਅਕਸਰ ਈੜ ਵਾਲਾ ਤਾਂ ਪੜਿਆ ਜਾਂਦਾ ਹੈ ਛੋਟਾ ਪੁੱਟਾ ਸਪਲਾਈਰ ਵੀ ਪੜਿਆ ਜਾਂਦਾ ਹੈ ਕਿ ਤੱਕ ਕਿਸੇ ਕਪਤਾਨ ਸਾਹਿਬ ਨੂੰ ਨਹੀਂ ਮਗਰਮਾਚ ਨੂੰ ਹੱਥ ਨਹੀਂ ਪਾਇਆ ਅੱਜ ਬੜੀ ਖੁਸ਼ੀ ਹੋਈ ਕਿ ਤੁਹਾਡੇ ਵਿੱਚ ਕਿਸੇ ਨਾ ਕਿਸੇ ਨੂੰ ਜੀਪੀਐਸ ਦੀ ਅਚਾਨਕ ਆਈ ਹੈ ਤੋਂ ਉਹ ਐਸੇ ਅਫਸਰ ਵਾਸਤੇ ਮਤਲਬ ਉਹਨਾਂ ਦਾ ਜਿਹੜਾ ਜਿਹੜਾ ਕੀਤਾ ਕਿ ਉਹਨਾਂ ਦੇ ਜਿਹੜੇ ਵੀ ਹਾਲਾਤ ਇਤਨਾਂ ਤੇ ਖੜੇ ਹੋ ਗਏ ਸੀ ਕਿ ਨਾਤਾ ਸਨਾਚੀ ਬੁਲਦੀ ਸੀ ਨਾ ਕਦੀ ਗਿਆ ਤਾਂ ਗੈਣਾ ਜਿਹੜਾ ਸੀਓ ਨੇ ਬੁਲਾਇਆ ਜਿਹਨਾਂ ਦੇ ਉੱਤੇ ਹੁਣ ਕੋਈ ਮਗਰਮਾਚ ਨੂੰ ਜਲਦੀ ਭੜਿਆ ਜਾਂ ਸਾਧਾ ਔਰਤਾਂ ਦੀ ਸੁਰੱਖਿਆ ਜੀ ਉਹ ਬੇਕਾਬੂ ਕਿੰਨੇ ਜਨ ਸਨਾਚੀ ਹਰ ਪਾਸੇ ਲੋਕ ਮਿਲਦਾ ਅਸਰ ਕਦੋਂ ਦਾ ਹੈ ਇਹ ਨਸ਼ਿਆਂ ਦੇ ਬਰਕਲਾਬ ਜ਼ੀਰੋ ਟੋਲਰੈਂਸ ਹੈ ਸਰਕਾਰ ਵੀ ਜ਼ੀਰੋ ਟੋਲਰੈਂਸ ਹੈ ਐਡਮਿਨਿਸਟ੍ਰੇਸ਼ਨ ਦੇ ਜ਼ੀਰੋ ਟੋਲਰੈਂਸ ਹੈ ਤਾਂ ਇਹਦੇ ਵਿੱਚ ਜੇ ਕੋਈ ਵੀ ਸਾਨੂੰ ਮਤਲਬ ਸਟਾਰਟਿੰਗ ਤੋਂ ਜਿਹੜੇ ਪੈਟਰ ਲੈਵਲ ਤੇ ਜਿਹੜੇ ਕੰਮ ਕਰਦੇ ਆ ਐ ਫਰਦਰ ਜਿਹੜਾ ਬੈਕਵਰਡ ਫਾਰਵਰਡ ਲਿੰਕੇਜ ਨੂੰ ਆਪਾਂ ਕਰਦੇ ਆ ਉਹਦੇ ਵਿੱਚ ਜਿਹੜਾ ਵੀ ਬੰਦਾ ਆ ਜਾਂਦਾ ਹੈ ਡਸਨ ਮੈਟਰ ਉਹ ਕੌਣ ਬੰਦਾ ਹੈ ਜੇ ਉਸ ਤਰ੍ਹਾਂ ਦਾ ਉਹਦੇ ਸਮਗਲਿੰਗ ਦੇ ਨਾਲ ਕੋਈ ਰਿਲੇਸ਼ਨ ਹੈ ਤਾਂ ਉਹਦੇ ਉੱਤੇ ਕਾਰਵਾਈ ਹੋਗੀ ਐਂ ਜਿਹੜੇ ਪੁਰਾਣੇ ਮੈਂ ਗੱਲ ਕਰਾ ਸੀਗਾ ਪ੍ਰਾਪਰਟੀ ਸੀਜ਼ਰਸ ਦੀ ਉਹਦੇ ਵਿੱਚ ਕਮਰਸ਼ੀਅਲ ਕੁਆਂਟੀਟੀ ਦੇ ਤਹਿਤ ਜਿਹੜੀ ਵੱਡੀ ਰਿਕਵਰੀਜ਼ ਹੋਈ ਹੈਗੀਆਂ ਉਹਨਾਂ ਦੀ ਸੀ ਪ੍ਰਾਪਰਟੀ ਫ੍ਰੀਜ਼ ਕਰਾ ਰਹੇ ਸੀ ਜੀ ਮੈਂ ਰਜੀਵਿਕ ਪ੍ਰੈਜ਼ੀਡੈਂਟ ਲੈਂਸਕਲ ਬਟਾਲਾ ਸੇਵਾ ਈ ਵੈਲਫੇਅਰ ਸੁਸਾਇਟੀ ਅੱਜ ਦੀ ਜਿਹੜੀ ਪੁਲਿਸ ਪਬਲਿਕ ਮੀਟਿੰਗ ਹੈ ਇੱਕ ਬਹੁਤ ਅੱਛਾ ਕਦਮ ਹੈ ਐਸਐਸਪੀ ਸਾਹਿਬ ਵੱਲੋਂ ਉਹਨਾਂ ਦੀ ਟੀਮ ਵੱਲੋਂ ਜਿਹੜੇ ਸਾਰੇ ਲੋਕਾਂ ਦੀ ਉਹਨਾਂ ਨੇ ਸਮੱਸਿਆਵਾਂ ਵੀ ਸੁਣੀਆਂ ਤੇ ਉਹਦਾ ਵਾਸਤੇ ਵਿਚਾਰ ਵੀ ਸੁਣਿਆ ਤੇ ਉਹਦੇ ਜਲਦੀ ਹੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਮੈਂ ਐਸਐਸਪੀ ਸਾਹਿਬ ਦੇ ਇਸ ਕਦਮ ਤੇ ਬਹੁਤ ਤੁਹਾਡੀ ਐਪਰੀਸ਼ੀਏਟ ਕਰਦਾ ਜਿਹੜਾ ਉਹਨਾਂ ਨੇ ਬਹੁਤ ਸਾਰੇ ਲੋਕਾਂ ਨੂੰ ਨਾਲ ਸੁਣਿਆ ਪਹਿਲੇ ਦਿਨ ਤੇ ਆ ਕੇ ਕਿ ਉਹਨਾਂ ਦੀ ਸਮੱਸਿਆ ਕੀ ਨੇ ਤੇ ਮੈਨੂੰ ਲੱਗਦਾ ਹੈ ਕਿ ਬਹੁਤ ਜਲਦੀ ਇਹਦੇ ਤੇ ਵਿਚਾਰ ਹੋਵੇਗਾ ਸਭ ਤੋਂ ਵੱਡੀ ਸਮੱਸਿਆ ਟ੍ਰੈਫਿਕ ਹੈ ਸਾਡੇ ਸ਼ਹਿਰ ਦੇ ਵਿੱਚ ਜਿਹੜੇ ਆਉਣ ਵਾਲੇ ਬਾਬੇ ਜੀ ਦਾ ਵਿਆਹ ਹੋ ਰਿਹਾ ਤੇ ਫੈਸਟੀਵਲ ਮਨਸ ਆ ਰਹੇ ਨੇ ਜੋ ਜੇ ਟ੍ਰੈਫਿਕ ਜਮ ਬਹੁਤ ਲੱਗਦਾ ਹੈ ਤੇ ਉਹਦੇ ਤੇ ਬਹੁਤ ਜਲਦੀ ਕੋਰ ਕਰਨਾ ਚਾਹੀਦਾ ਹੈ ਤੇ ਸਭ ਤੋਂ ਪਹਿਲਾਂ ਜਿਹੜੇ ਗੁਜਰ ਹੈ ਸਾਡੇ ਸ਼ਹਿਰ ਦੇ ਵਿੱਚ ਬਹੁਤ ਪ੍ਰੋਬਲਮਸ ਕਰ ਰਹੇ ਨੇ ਜਿਹੜੇ ਕਿ ਅਸੀਂ ਟਰੀ ਪਲਾਂਟੇਸ਼ਨ ਕਰ ਰਹੇ ਹਾਂ ਵਾਇਸ ਆਫ ਬਟਾਲਾ ਦੇ ਅੰਦਰ ਆਪਣੇ ਪ੍ਰੈਜ਼ੀਡੈਂਟ ਨੂੰ ਪੰਗੋਲੀ ਸਾਹਿਬ ਦੇ ਜਿਹੜੇ ਨਿਕਾਲ ਜੋ ਚਾਹੀ 6000 ਪਸ ਬੂਟਾ ਲਾ ਚੁੱਕੇ ਆ ਤੇ ਸਾਨੂੰ ਬੜਾ ਮਹਿਸੂਸ ਹੁੰਦਾ ਜੇ ਕੋਈ ਜਾਨਵਰ ਸਾਡਾ ਬੂਟਾ ਖਰਾਬ ਕਰ ਜਾਂਦਾ ਤੇ ਉਹ ਗੁਜਰ ਗੋਂ ਸਾਨੂੰ ਮਤਲਬ ਸਪੋਰਟ ਵੀ ਨਹੀਂ ਕਰਦੇ ਲੜਨ ਨੂੰ ਪੈਂਦੇ ਆ ਤੇ ਮੈਂ ਕਹਿੰਦਾ ਜਰੂਰ ਇਹਨਾਂ ਤੋਂ ਨਿਕੇਲ ਪਾਈ ਜਾਵੇ ਧੰਨਵਾਦ ਜੀ ਸਰਾਂ ਜਿਹੜਾ ਪੁਲਿਸ ਪਬਲਿਕ ਮੀਟ ਹੋਈ ਆ ਇਹਦੇ ਵਿੱਚ ਕੀ ਮੁੱਦੇ ਡਿਸਕਸ ਹੋਏ ਤੇ ਪੁਲਿਸ ਵੱਲੋਂ ਕੀ ਪ੍ਰੋਸੈਂਟ ਦੇਖੋ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਨਵੇਂ ਐਸਐਸਪੀ ਸਾਹਿਬ ਨੇ ਪੁਲਿਸ ਪਬਲਿਕ ਮੀਟਿੰਗ ਨੂੰ ਆ ਕੇ ਇੱਕ ਐਸਾ ਸੰਦੇਸ਼ ਦਿੱਤਾ ਕਿ ਉਸ ਜਿਹੜੀ ਆ ਬਿਨਾਂ ਕਿਸੇ ਵਿਸਥੇ ਤੋਂ ਬਿਨਾਂ ਕਿਸੇ ਪੱਖਪਾਤ ਤੇ ਔਰ ਪਾਰਟੀ 바ਜ ਤੋਂ ਉੱਪਰ ਉੱਠ ਕੇ ਕੰਮ ਕਰਨਾ ਜਾਂਦੀ ਹੈ ਪਰ ਅੱਜ तमाम ਸਾਰੀਆਂ ਸਾਡੀਆਂ ਬਡਾਲੇ ਦੀਆਂ ਰਾਜਨੀਤਿਕ ਪਾਰਟੀਆਂ ਔਰ ਸੋਸ਼ਲ ਆਰਗੇਨਾਈਜੇਸ਼ਨ ਨੂੰ ਬੁਲਾਇਆ ਗਿਆ ਸੀ ਔਰ ਉਹਨਾਂ ਨੇ ਮੜਾਲੇ ਦੀ ਬਿਹਤਰੀ ਵਾਸਤੇ ਉਹਨਾਂ ਦੇ ਵਿਚਾਰ ਸੁਨੇ ਔਰ ਉਹਨਾਂ ਨੂੰ ਆ ਰਹੀਆਂ ਮੁਸ਼ਕਲਾਂ ਵੀ ਸੁਨੀਆਂ ਔਰ ਉਹਨਾਂ ਤੋਂ ਨਿਯਾਤ ਦਿਲਾਉਣ ਲਈ ਉਹਨਾਂ ਦਾ ਰਸਤਾ ਵੀ ਦੱਸਿਆ ਸੋ ਇਹ ਬਹੁਤ ਹੀ ਅੱਛੀ ਇੱਕ ਮੀਟਿੰਗ ਸੀ ਅਸੀਆਂ ਮੀਟਿੰਗਾਂ ਟਾਈਮ ਟੂ ਟਾਈਮ ਹੁੰਦੀਆਂ ਰਹਿਣੀ ਚਾਹੀਦੀ ਤੁਹਾਨੂੰ ਕੱਚੇ ਤੁਸੀਂ ਕੀ ਡਿਮਾਂਡ ਕੀਤੀ ਸੀ ਔਰ ਕੀ ਪ੍ਰੋਸਪਰ ਲਿਆ ਦੇਖੋ ਅਸੀਂ ਤੇ ਡਿਮਾਂਡ ਰੱਖੀ ਸੀ ਕਿ ਇੱਕ ਤੇ ਡਿਮਾਂਡ ਵਾਇਸ ਸਾਹਿਬ ਬਟਾਲਾ ਨਾਲ ਰੱਖੀ ਗਈ ਜਿੰਨੇ ਅਸੀਂ ਬੂਟੇ ਲਗਾਏ ਹੁਣ ਤੱਕ 5000 ਤੋਂ ਵੱਧ ਬੂਟਾ ਵੱਖ-ਵੱਖ ਸਮਾਜਿਕ ਧਾਰਮਿਕ ਤੇ ਤਾਂ ਸਖਤਾਵਾਂ ਤੇ ਲਗਾ ਚੁੱਕੇ ਆ ਇਵਨ ਪਾਈਪਸ ਸੰਗਲ ਪੁਲ ਤੇ ਵੀ ਬਹੁਤ ਸਾਰੇ ਕੋਈ ਵੀ ਮਸਜਿਦ ਗੁਰਦੁਵਾਰਾ ਹੀ ਨਹੀਂ ਛੱਡਿਆ ਕੋਈ ਕੋਈ ਮੰਦਿਰ ਨਹੀਂ ਛੱਡਿਆ ਜਿੱਥੇ ਨਹੀਂ ਲਗਾਇਆ ਪਰ ਸਾਨੂੰ ਸਭ ਤੋਂ ਵੱਡੀ ਪ੍ਰੋਬਲਮ ਇਹ ਆ ਰਹੀ ਹੈ ਸਾਡੇ ਪ੍ਰੋਜੈਕਟ ਚ ਗ੍ਰੀਨ ਲੀਨ ਗ੍ਰੀਨ ਐਂਡ ਬਿਊਟੀਫੁਲ ਸਿਟੀ ਪਟਾਣਾ ਦੇ ਵਿੱਚ ਉਹਨੂੰ ਕਿ ਜਿਹੜੇ ਗੁਜਰਾ ਦੇ ਡੰਗਰ ਆ ਉਹ ਸਾਡੇ ਬੂਟੇ ਜਿਹੜੇ ਆ ਉਹ ਉਹ ਖਰਾਬ ਕਰ ਰਹੇ ਆ ਔਰ बार-बार ਐਸਐਸਪੀ ਪਹਿਲੇ ਨੂੰ ਤੇ ਇਹਨਾਂ ਨੂੰ ਵੀ ਤਰਖਾਸ ਦਿੱਤੀ ਸੀ ਉੱਤੇ ਕੋਈ ਐਕਸ਼ਨ ਨਹੀਂ ਹੋਇਆ ਸਾਜ ਜੀ ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਐ ਐਸਐਸਪੀ ਸਾਹਿਬ ਨੇ ਲੋਕ ਮਿਲਣੀ ਦੇ ਵਿੱਚ ਕਹੀ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਤੇ ਉਹਨਾਂ ਨੂੰ ਤੁਹਾਨੂੰ ਜਿਹੜਾ ਇਨਸਾਫ ਜ਼ਰੂਰ ਮਿਲੂਗਾ ਚੋਰੀ ਸਨੇਚਿੰਗ ਜਾਂ ਨਸ਼ੇ ਦਾ मुद्दा ਵੀ ਡਿਸਕਸ ਹੋਇਆ ਸਨੇਚਿੰਗ ਨਸ਼ਾ ਸੋਗ ਸਮਾਜਿਕ ਰੀਤੀਆਂ ਦੇ ਬਾਰੇ ਬਹੁਤ ਚੀਜ਼ਾਂ ਡਿਸਕਸ ਹੋਈਆਂ ਜਿਹਦੇ ਬਾਰੇ ਦੇਲੇ ਬਾਰੇ ਉਹਨਾਂ ਐਸਐਸਪੀ ਸਾਹਿਬ ਨੇ ਕਿਹਾ ਕਿ ਇਸ ਛੇਤੀ ਛੇਤੀ ਸੀਸੀਟੀਵੀ ਕੈਮਰੇ ਬਾਰੇ ਵੀ ਕੀਤੀ ਗਈ ਹੈ ਗੱਲ ਪਟਾਉਣ ਬਾਰੇ ਉਹਦੇ ਬਾਰੇ ਵੀ ਉਹਨਾਂ ਨੇ ਕਿਹਾ ਕਿ ਇਹ ਜਲਦੀ ਤੋਂ ਜਲਦੀ ਸਾਰੇ ਮਸਲੇ ਹੱਲ ਕੀਤੇ ਜਾਣਗੇ